ਜਿੱਧਰੋਂ ਪਾਠ ਆਇਆ ਸੀ ਉਧਰ।
ਜਿੰਨਾ ਮਾਲ ਬਾਹਰ ਨਿਕਲੂਗਾ ਉਨਾ ਹੀ ਚੰਗਾ ਵਾ।
ਮੰਦਭਾਗੀ ਖਬਰ, ਰੂਹ ਕੰਬਾਊ ਤਸਵੀਰਾਂ, ਹਰ ਪਾਸੇ ਚੀਕ ਚਿਹਾੜਾ ਤੇ ਭੱਜ ਨੱਠ ਪਈ ਹੋਈ ਹੈ। ਦਰਅਸਲ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਚੱਲ ਰਹੇ ਸੀ ਤੇ ਉਸ ਦੌਰਾਨ ਲੈਂਟਰ ਜਿਹੜਾ ਉਹ ਡਿੱਗ ਜਾਂਦਾ ਹੈ ਤੇ ਫਿਰ ਸੰਗਤ ਨੂੰ ਇਹ ਸੰਗਤ ਤੇ ਕਹਿਰ ਬਰਸਦਾ ਹੈ ਤੇ ਉਸ ਤੋਂ ਬਾਅਦ ਹਰ ਪਾਸੇ ਚੀਕ ਚਿਹਾੜੇ ਦੀਆਂ ਆਵਾਜ਼ਾਂ ਜਿਹੜੀਆਂ ਉਹ ਸੁਣਨ ਨੂੰ ਮਿਲਦੀਆਂ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਗਾਡਰ ਵਾਲੀ ਛੱਤ ਜਿਹੜੀ ਹੈ ਉਹ ਲੋਕਾਂ ਦੇ ਉੱਤੇ, ਸੰਗਤਾਂ ਦੇ ਉੱਤੇ ਡਿੱਗ ਜਾਂਦੀ ਹੈ ਤੇ ਉਸ ਦੌਰਾਨ ਕਈ ਲੋਕਾਂ ਨੂੰ ਗੰਭੀਰ ਸੱਟਾਂ ਵੱਜੀਆਂ ਨੇ। ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿੰਨੇ ਵੀ ਲੋਕਾਂ ਤੇ ਇਹ ਲੈਂਟਰ ਡਿੱਗਿਆ ਉਹ ਤੜਪ ਰਹੇ ਨੇ ਦਰਦ ਦੇ ਮਾਰੇ ਤੇ ਉਹਨਾਂ ਨੂੰ ਫੌਰਨ ਜਿਹੜਾ ਬਾਕੀ ਸੰਗਤ ਦੇ ਸਹਾਰੇ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਮੌਕੇ ਤੇ ਸਹਿਮ ਦਾ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਐਂਬੂਲੈਂਸ ਪਹੁੰਚ ਚੁੱਕੀ ਹੈ, ਕਈ ਲੋਕਾਂ ਦੇ ਗੰਭੀਰ ਸੱਟਾਂ ਵੱਜੀਆਂ ਨੇ। ਤਰਨਤਾਰਨ ਦੇ ਪਿੰਡ ਸਬਰਾ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸਮਾਗਮ ਦੌਰਾਨ ਇਹ ਮਾੜੀ ਘਟਨਾ ਜਿਹੜੀ ਹੈ ਵਾਪਰੀ ਹੈ ਤੇ ਛੱਤ ਜਿਹੜੀ ਹੈ ਗਾਡਰ ਵਾਲੀ ਉਹ ਸੰਗਤਾਂ ਦੇ ਉੱਪਰ ਡਿੱਗ ਜਾਂਦੀ ਹੈ। ਕਈ ਲੋਕਾਂ ਨੂੰ ਗੰਭੀਰ ਸੱਟਾਂ ਵੱਜੀਆਂ ਨੇ ਤੇ ਹੁਣ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਐਂਬੂਲੈਂਸ ਜਿਹੜੀ ਆ ਉਹ ਪਹੁੰਚ ਚੁੱਕੀ ਹੈ, ਨਾਲ ਦੀ ਸੰਗਤ ਜਿਹੜੀ ਆ, ਪਿੰਡ ਦੇ ਲੋਕ ਜਿਹੜੇ ਆ ਉਹ ਇਹਨਾਂ ਨੂੰ ਚੁੱਕ ਚੁੱਕ ਕੇ ਹਸਪਤਾਲ ਜਿਹੜਾ ਉਹ ਪਹੁੰਚਾ ਰਹੇ ਨੇ। ਤਾਂ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸੱਟਾਂ ਜਿਹੜੀਆਂ ਉਹ ਕਾਫੀ ਗੰਭੀਰ ਵੱਜੀਆਂ ਨੇ ਲੋਕਾਂ ਦੇ। ਅਖੰਡ ਪਾਠ ਸਾਹਿਬ ਸਮਾਗਮ ਦੌਰਾਨ ਇਹ ਗਾਡਰ ਵਾਲੀ ਛੱਤ ਜਿਹੜੀ ਹੈ ਉਹ ਅਨੇਕਾਂ ਲੋਕਾਂ ਦੇ ਉੱਪਰ ਡਿੱਗ ਜਾਂਦੀ ਹੈ, ਜਿਨ੍ਹਾਂ ਦੇ ਗੰਭੀਰ ਸੱਟਾਂ ਵੱਜੀਆਂ ਨੇ। ਜੇਰੇ ਇਲਾਜ ਨੇ ਉਹ ਲੋਕ, ਉਹਨਾਂ ਨੂੰ ਪੱਟੀ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਤਾਂ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਰਨਤਾਰਨ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸੰਗਤਾਂ ਦੇ ਉੱਤੇ ਲੈਂਟਰ ਡਿੱਗ ਗਿਆ। ਹਾਲਾਂਕਿ ਕਿੰਨੇ ਲੋਕ ਇਸ ਦੀ ਚਪੇਟ ਦੇ ਵਿੱਚ ਆਏ ਨੇ ਉਸ ਬਾਰੇ ਪੁਖਤਾ ਜਾਣਕਾਰੀ ਹਾਲੇ ਸਾਹਮਣੇ ਨਹੀਂ ਆਈ ਹੈ, ਪਰ ਜਦੋਂ ਹੀ ਪ੍ਰਸ਼ਾਸਨ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦਾ ਹੈ ਤੇ ਆਪਣੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੰਦਾ ਹੈ। ਹਰ ਪਾਸੇ ਚੀਕ ਚਿਹਾੜਾ ਤੁਸੀਂ ਦੇਖ ਰਹੇ ਹੋ, ਆਵਾਜ਼ਾਂ ਇਸ ਤਰ੍ਹਾਂ ਲੋਕ ਇੱਕ ਦੂਜੇ ਨੂੰ ਮਾਰ ਰਹੇ ਨੇ, ਕਿਉਂਕਿ ਕਿਸੇ ਦਾ ਕੋਈ ਰਿਸ਼ਤੇਦਾਰ ਸੀ ਜਿਹਦੇ ਉੱਪਰ ਇਹ ਲੈਂਟਰ ਡਿੱਗੀ, ਕਰੀਬੀ ਸੀ ਤੇ ਉਸ ਦੌਰਾਨ ਇਹ ਇੱਕੋ ਦਮ ਭੱਜ ਨੱਠ ਪੈ ਜਾਂਦੀ ਹੈ। ਫਿਲਹਾਲ ਇਹਨਾਂ ਨੂੰ ਹਸਪਤਾਲ ਜਿਹੜਾ ਹੈ ਸਹੀ ਸਲਾਮਤ ਸਮਾਂ ਰਹਿੰਦੇ ਪਹੁੰਚਾ ਦਿੱਤਾ ਗਿਆ ਹੈ, ਜੇਰੇ ਇਲਾਜ ਨੇ, ਪਰ ਮੌਕੇ ਤੇ ਬਹੁਤ ਇਹ ਮੰਦਭਾਗੀ ਖਬਰ ਤੁਹਾਨੂੰ ਇਹ ਸਾਂਝੀ ਕਰ ਰਹੇ ਹਾਂ। ਤਰਨ ਤਾਰਨ ਦਾ ਇਹ ਮਾਮਲਾ ਹੈ, ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਸਮਾਗਮ ਦੌਰਾਨ ਇਹ ਗਾਡਰ ਵਾਲੀ ਛੱਤ ਜਿਹੜੀ ਆ ਉਹ ਸੰਗਤਾਂ ਦੇ ਉੱਪਰ ਡਿੱਗ ਜਾਂਦੀ ਹੈ।
ਇੱਥੇ ਅਖੰਡ ਪਾਠ ਦਾ ਭੋਗ ਚੱਲਣ ਡਿਆ ਸੀ ਤੇ ਛੱਤ ਡੇਪੀ, ਮਲਬਾ ਉੱਪਰ ਡੇਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ। ਤੇ ਜਿੰਨੇ ਲੋਕਾਂ ਨੂੰ ਇਹ ਅਪੀਲ ਕਰਦੇ ਆ, ਪਹਿਲਾਂ ਤੋਂ ਅਪੀਲ ਕੀਤੀ ਆ, ਉਹ ਗੱਡੀਆਂ ਚਾਰ ਆ ਰਹੀਆਂ, ਹੋਰ ਵੀ ਪਹੁੰਚ ਕੇ ਇੱਥੇ ਲੋਕ ਥੱਲੇ ਜਿਹੜੇ ਥੱਲੇ ਆਏ ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜੇ ਆ ਜਿਨ੍ਹਾਂ ਲੱਤਾਂ ਬਾਹਾਂ ਟੁੱਟੀਆਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਹੋਇਆ ਵਾ, ਜੇ ਨਿਕਲਣ ਡਿਆ, ਲੱਤਾਂ ਬਾਹਾਂ ਬਹੁਤ ਟੁੱਟ ਗਈਆਂ ਕਾਫੀ ਲੋਕਾਂ ਦੀਆਂ।
ਪ੍ਰੋਗਰਾਮ ਕੀ ਇੱਥੇ?
ਅਖੰਡ ਪਾਠ ਦਾ ਭੋਗ ਜੀ।
ਅਖੰਡ ਪਾਠ ਦਾ ਭੋਗ?
ਹਾਂਜੀ ਹਾਂਜੀ।
ਇਹ ਕੀ ਲੈਂਟਰ ਹੀ ਗਏ?
ਨਹੀਂ, ਬਾਲੇ ਛੱਤ ਸੀ।
ਇਹ ਬਾਲੇ ਛੱਤ?
ਹਾਂਜੀ ਹਾਂਜੀ।
ਕਿੰਨੇ ਕੋਈ ਜਿਹੜੇ ਵਿਅਕਤੀ ਥੱਲੇ ਆਏ ਆ?
ਅਜੇ ਨਿਕਲਣ ਡਏ, ਮਲਬਾ ਕੱਢਣ ਡਏ ਬਾਬੀ ਕਾਫੀ 40।
ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮੌਕੇ ਤੇ ਪਹੁੰਚਾ?
ਨਹੀਂ, ਅਜੇ ਨਹੀਂ, ਹੁਣੇ ਡਿੱਗਾ ਇਹ, ਫੋਨ ਲਾਉਂਦੇ ਨੂੰ ਕੰਮ ਤੇ ਪਹੁੰਚਦੇ ਜੀ।
ਮੇਰਾ ਜਸਵਿੰਦਰ ਸਿੰਘ ਆ ਜੀ।
ਹਾਂਜੀ, ਕੀ ਗੱਲ ਹੋਈ ਆ?
ਇੱਥੇ ਵੀਰ ਜੀ ਲਵਪ੍ਰੀਤ ਦਾ ਮੁੰਡਾ ਲਵਲੀ ਵੈਲਡਿੰਗ ਦਾ ਕੰਮ ਕਰਦਾ, ਉਹਦੀ ਦੁਕਾਨ ਆ ਤੇ ਉਹਨੇ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਪਵਾਇਆ ਜੀ ਤੇ ਕੁਝ ਥਾਂ ਤੇ ਲੈਂਟਰਾਂ ਤੇ ਕੁਝ ਥਾਂ ਤੇ ਗਾਡਰ ਬਾਲੇ ਸੀ। ਉਹ ਸੰਗਤ ਜ਼ਿਆਦੀ ਹੋਣ ਕਰਕੇ ਤੇ ਉਹ ਜਿਹੜੀ ਛੱਤ ਉਹ ਡਿੱਗ ਪਈ ਆ ਜੀ। ਉਸ 40 50 ਦੇ ਕਰੀਬ ਜਿਹੜੀ ਥੱਲੇ ਸੰਗਤਾਂ ਬੈਠੀਆਂ ਸੀ, ਉਹ ਥੱਲੇ ਆ ਗਈਆਂ ਤੇ ਕਾਫੀ ਨੁਕਸਾਨ ਹੋਇਆ ਜੀ। ਹੁਣ ਅਜੇ ਜਿਹੜੇ ਬੱਚੇ ਆ, ਬੱਚੇ ਤੇ ਅਜੇ ਬਾਹਰ ਨਹੀਂ ਅਸੀਂ ਕੱਢ ਪਾਏ। ਸਾਰੇ ਵੀਰ ਸਹਿਯੋਗ ਲਾਉਂਦੇ ਆ, ਮਿਹਨਤ ਕਰਦੇ ਆ। ਕਈਆਂ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ, ਕਿਸੇ ਦੇ ਸਿਰ 'ਚ ਸੱਟ ਲੱਗੀ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਐਂਬੂਲੈਂਸ ਸਰਕਾਰੀ ਹਸਪੀਟਲ ਗੱਲ ਹੋਈ ਹੈ, ਚਾਰ ਐਂਬੂਲੈਂਸ ਕਹਿੰਦੇ ਭੇਜ ਰਹੇ ਆ, ਵੇਖੋ ਹੁਣ ਕਦੋਂ ਆਉਂਦੀ ਹੈ ਜੀ।